ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾਣਾਂਗੇ ਕੌਣ ਹੈ ਬੀਬੀ ਜੈਨਾ। ਜਦ ਗੁਰੂ ਗੋਬਿੰਦ ਸਿੰਘ ਅਨੰਦਪੁਰ ਵਿੱਚ ਬਖਸ਼ਿਸ਼ਾਂ ਵਰਤਾ ਰਹੇ ਨੇ, ਉਸ ਵੇਲੇ ਇੱਕ ਰਾਜਪੂਤ ਪਰਿਵਾਰ ਸਤਿਗੁਰਾਂ ਕੋਲ ਆਉਂਦਾ ਹੈ। ਉਹ ਦੋਨੋਂ ਪਤੀ ਪਤਨੀ ਆਉਂਦੇ ਨੇ। ਉਹ ਬੀਬੀ ਗੁਰੂ ਸਾਹਿਬ ਦੀ ਸਿੱਖ ਬਣ ਜਾਂਦੀ ਹੈ। ਗੁਰੂ ਸਾਹਿਬ ਦੇ ਕੋਲ ਰਹਿ ਕੇ ਸੇਵਾ ਕਰਦੀ ਹੈ। ਨਾਲ ਉਸ ਦਾ ਪਤੀ ਵੀ ਗੁਰੂ ਸਾਹਿਬ ਕੋਲ ਸੇਵਾ ਕਰਦਾ ਹੈ। ਉਹ ਬੀਬੀ ਦੀ ਇੱਕ ਸਹੇਲੀ ਹੈ, ਉਸ ਦਾ ਨਾਮ ਹੈ ਸੁਹਾਗੋ। ਉਸ ਦੀ ਧੀ ਦਾ ਨਾਮ ਹੈ ਭਾਗੋ। ਭਾਗੋ ਤੇ ਸੁਹਾਗੋ ਦੋਵੇਂ ਮਾਂ ਤੇ ਧੀ ਬਿਲਾਸਪੁਰ ਦੇ ਰਾਜੇ ਦੇ ਮਹਿਲਾਂ ਵਿੱਚ ਨੌਕਰੀ ਕਰਦੀਆਂ ਹਨ। ਇਹ ਦੋਵੇਂ ਜਾਣੀਆਂ ਬੀਬੀ ਕੋਲ ਆਉਂਦੀਆਂ ਅਨੰਦਪੁਰ ਸਾਹਿਬ। ਜਦੋਂ ਉਸ ਨੂੰ ਮਿਲਣ ਆਉਂਦੀਆਂ ਨੇ, ਜਿਹੜੀ ਧੀ ਭਾਗੋ ਹੈ, ਜਦੋਂ ਉਹ ਸਾਹਿਬਜ਼ਾਦਿਆਂ ਨੂੰ ਤੱਕਦੀ ਹੈ, ਸਤਿਗੁਰਾਂ ਦੇ ਦਰਬਾਰ ਵਿੱਚ ਕੀਰਤਨ ਸੁਣਦੀ ਹੈ, ਇਸ ਦਾ ਮਨ ਰੀਝ ਜਾਂਦਾ ਹੈ। ਕੀਰਤਨ ਦੇ ਉੱਤੇ ਕੀਰਤਨ ਦੀਆਂ ਤਰੰਗਾਂ ਇਸ ਦੇ ਅੰਦਰ ਵਸਦੀਆਂ ਨੇ। ਇਹ ਬਖਸ਼ਿਸ਼ਾਂ ਨਾਲ ਭਰ ਜਾਂਦੀ ਹੈ। ਕੁਝ ਸਮੇਂ ਬਾਅਦ ਇਹ ਘਰੇ ਜਾਂਦੀ ਹੈ ਤੇ ਇਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਇਸ ਦੀ ਬਰਾਤ ਸਰਹੰਦ ਤੋਂ ਆਉਂਦੀ ਹੈ। ਇਹ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦੀ ਹੈ। ਜਦੋਂ ਸਰਹੰਦ ਤੋਂ ਬਰਾਤ ਆਉਂਦੀ ਹੈ, ਇਸ ਦਾ ਡੋਲਾ ਲੈ ਕੇ ਸਰਹੰਦ ਨੂੰ ਜਾ ਰਹੇ ਹੁੰਦੇ ਨੇ। ਜਦੋਂ ਸਰਹੰਦ ਦੇ ਬਾਹਰਵਾਰ ਡੋਲਾ ਪਹੁੰਚਦਾ ਤੇ ਵਜ਼ੀਰ ਖਾਨ ਧੱਕੇ ਦੇ ਨਾਲ ਡੋਲਾ ਖੋਹ ਕੇ ਆਪਣੇ ਮਹਿਲਾਂ ਵਿੱਚ ਲੈ ਆਉਂਦਾ। ਬੀਬੀ ਭਾਗੋ ਨਾਲ ਧੱਕਾ ਹੁੰਦਾ, ਜਬਰੀ ਉਸ ਨੂੰ ਮੁਸਲਮਾਨ ਬਣਾ ਕੇ ਵਜ਼ੀਰ ਖਾਨ ਨਿਕਾਹ ਕਰ ਲੈਂਦਾ ਹੈ। ਇਸ ਦਾ ਨਾਮ ਰੱਖ ਦਿੰਦਾ ਹੈ ਭਾਗੋ ਤੋਂ ਬੀਬੀ ਜੈਨਾ। ਧੰਨ ਬੀਬੀ ਜੈਨਾ, ਜਿਹਨੇ ਕਿੰਨੀ ਵਾਰ ਸਮਝਾਇਆ ਵਜ਼ੀਰ ਖਾਨ ਨੂੰ ਕਿ ਤੂੰ ਸਾਹਿਬਜ਼ਾਦਿਆਂ ਤੇ ਜ਼ੁਲਮ ਨਾ ਕਮਾ, ਤੈਨੂੰ ਇਹ ਸਜ਼ਾ ਭੁਗਤਣੀ ਪੈਣੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਨੇ।
ਜਿਸ ਨੂੰ ਪਰਮਾਤਮਾ ਨੇ ਆਪਣਾ ਪੁੱਤਰ ਬਣਾ ਕੇ ਧਰਤੀ ਤੇ ਭੇਜਿਆ। ਫਿਰ ਵੀ ਵਜ਼ੀਰ ਖਾਨ ਨਹੀਂ ਟਲਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਸੁਣ ਕੇ ਉਹ ਸਹਾਰ ਨਾ ਸਕੀ। ਉਸਨੇ ਕਟਾਰ ਮਾਰ ਕੇ ਆਤਮ ਹੱਤਿਆ ਕਰ ਲਈ। ਮੈਂ ਇਸ ਨੂੰ ਆਤਮ ਹੱਤਿਆ ਨਹੀਂ ਕਹਾਂਗਾ, ਇਹ ਇੱਕ ਸ਼ਹੀਦੀ ਸੀ, ਇਹ ਇੱਕ ਸ਼ਹਾਦਤ ਸੀ, ਜਿਹੜੀ ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਸ਼ਹੀਦੀ ਪਾ ਗਈ। ਉਹ ਸੀ ਬੀਬੀ ਜੈਨਾ। ਜਿੱਥੇ ਹੋਰ ਗੁਰਸਿੱਖਾਂ ਨੂੰ ਪ੍ਰਣਾਮ ਕਰਦੇ ਹਾਂ, ਉੱਥੇ ਬਹੁਤ ਬਹੁਤ ਨਮਸਕਾਰਾਂ ਨੇ ਬੀਬੀ ਜੈਨਾ ਨੂੰ, ਜਿਹੜੀ ਆਪਣਾ ਧਰਮ ਕਮਾ ਗਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।